ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਹਾਜ਼ਰ ਨਾਜ਼ਰ ਗੁਰੂ ਕੀ ਸੰਗਤ, ਮਹਾਂਪੁਰਖ ਵਿਦਵਾਨ ਜਨ, ਰਸਨਾ ਨੂੰ ਪਵਿੱਤਰ ਕਰੀਏ, ਗੁਰੂ ਫਤਿਹ ਦੀ ਸਾਂਝ ਪਾਈਏ, ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਮਹਾਂਪੁਰਖਾਂ ਵਿਦਵਾਨਾਂ ਪਾਸੋਂ ਮਹਾਂਪੁਰਖਾਂ ਦੇ ਪ੍ਰਤੀ ਬੜੀਆਂ ਵਿਚਾਰਾਂ ਸਰਵਣ ਕੀਤੀਆਂ ਨੇ। ਮਹਾਂਪੁਰਖਾਂ ਦੇ ਜਿਹੜੇ ਗੁਣ ਨੇ ਉਹ ਆਪ ਜੀ ਨੇ ਸਰਵਣ ਕੀਤੇ ਨੇ। ਪਰ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਧਿਆਨ ਦੇ ਨਾਲ ਪੜ੍ਹੀਏ, ਵਿਚਾਰੀਏ, ਤੇ ਕੁਝ ਕੁ ਥਾਵਾਂ ਤੇ ਮਹਾਰਾਜ ਜੀ ਦੇ ਐਸੇ ਵੀ ਬਚਨ ਆਉਂਦੇ ਨੇ ਜਿੱਥੇ ਕੁਝ ਕੁ ਗੱਲਾਂ ਮਨਮੁਖਾਂ ਦੀਆਂ ਤੇ ਮਹਾਂਪੁਰਖਾਂ ਦੀਆਂ ਰਲ ਜਾਂਦੀਆਂ ਨੇ। ਇੱਕ ਬਚਨ ਮੈਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਪ ਜੀ ਦੇ ਨਾਲ ਸਾਂਝਾ ਕਰਾਂ। ਜਿਵੇਂ ਜਿਹੜਾ ਮਨਮੁਖ ਬੰਦਾ ਹੁੰਦਾ, ਆਪਾਂ ਕਹਿੰਦੇ ਆ ਵੀ ਉਹ ਬੇਸਬਰਾ ਹੁੰਦਾ, ਉਹਦੇ ਅੰਦਰ ਸਬਰ ਸਿਦਕ ਨਹੀਂ ਹੁੰਦਾ। ਜੇ ਸੌ ਮਿਲ ਜਾਏ ਤੇ ਹਜ਼ਾਰ ਦੀ ਆਸ ਰੱਖਦਾ, ਹਜ਼ਾਰ ਮਿਲੇ ਤੇ ਲੱਖ ਦੀ ਰੱਖਦਾ, ਉਹਦੀ ਆਸ ਜਿਹੜੀ ਵੱਧਦੀ ਜਾਂਦੀ ਹੈ। ਇਸੇ ਤਰ੍ਹਾਂ ਦੇ ਵਿੱਚ ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਹੈ, ਉਹਦੇ ਤੋਂ ਸਾਨੂੰ ਪਤਾ ਲੱਗਦਾ ਕਿ ਮਹਾਂਪੁਰਖ ਜਿਹੜੇ ਹੁੰਦੇ ਨੇ ਉਹ ਵੀ ਬੇਸਬਰੇ ਹੁੰਦੇ ਨੇ, ਉਹ ਵੀ ਕਿਤੇ ਰੱਜਦੇ ਨਹੀਂ। ਉਹਨਾਂ ਦੇ ਅੰਦਰ ਵੀ ਜਿਹੜੀ ਤਾਂਘ ਵੱਧਦੀ ਜਾਂਦੀ ਹੈ, ਭੁੱਖ ਵੱਧਦੀ ਜਾਂਦੀ ਹੈ। ਸਹਿਸਕ੍ਰਿਤੀ ਬਾਣੀ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇੱਕ ਪੰਕਤੀ ਆਉਂਦੀ ਹੈ, ਸ਼ਬਦ ਹੈ ਮਹਾਰਾਜ ਜੀ ਦਾ। ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵਤੰ ਸੰਤ ਨਾ ਤ੍ਰਿਪਿਅਤੇ। ਜਿਵੇਂ ਇੱਕ ਆਮ ਸੰਸਾਰੀ ਲੋਕ ਜਿਹੜਾ ਬੰਦਾ ਹੈ ਉਹ ਦੁਨਿਆਵੀ ਪਦਾਰਥਾਂ ਦੇ ਨਾਲ ਨਹੀਂ ਰੱਜਦਾ, ਇਸੇ ਤਰ੍ਹਾਂ ਮਹਾਂਪੁਰਖ ਜਿਹੜੇ ਹੁੰਦੇ ਨੇ, ਗੁਰੂ ਕੀ ਬਾਣੀ ਕਹਿੰਦੀ ਵੀ ਅੰਮ੍ਰਿਤ ਪਰਮੇਸ਼ਰ ਦਾ ਨਾਮ ਜੋ ਹੈ, ਜਿਹਦੇ ਨਾਲ ਮ੍ਰਿਤਿੂ ਤੋਂ ਰਹਿਤ ਪਦਵੀ ਪ੍ਰਾਪਤ ਹੋਣੀ ਹੈ, ਜਨਮ ਮਰਨ ਤੋਂ ਰਹਿਤ ਹੋਣਾ, ਉਹ ਮ੍ਰਿਤਿੂ ਤੋਂ ਰਹਿਤ ਕਰਨ ਵਾਲਾ ਅੰਮ੍ਰਿਤ ਨਾਮ ਪਰਮੇਸ਼ਰ ਦਾ, ਉਹਦੇ ਨਾਲ ਉਹ ਨਾਮ ਨੂੰ ਪ੍ਰਾਪਤ ਕਰਕੇ ਕਿਤੇ ਰੱਜਦੇ ਨਹੀਂ। ਮੈਂ ਛੋਟਾ ਜਿਹਾ ਆਪ ਜੀ ਦੇ ਨਾਲ ਇਤਿਹਾਸ ਦੇ ਵਿੱਚੋਂ ਪ੍ਰਮਾਣ ਦੇ ਕੇ ਸਮਾਪਤੀ ਕਰਾਂਗਾ, ਕਿਉਂਕਿ ਇਹਦੇ ਨਾਲ ਇਸ ਗੱਲ ਦੀ ਪ੍ਰੋੜਤਾ ਆ ਜਾਂਦੀ ਏ, ਗੱਲ ਠੋਸ ਹੋ ਜਾਂਦੀ ਏ, ਪ੍ਰਮਾਣ ਮਿਲ ਜਾਂਦਾ ਹੈ ਕਿ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦੀ ਇਹ ਪੰਕਤੀ ਸੱਤ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਚਰਨ ਸ਼ਰਨ ਦੇ ਵਿੱਚ ਬੇਅੰਤ ਸਿੱਖ ਆਉਂਦੇ ਨੇ। ਉਹਨਾਂ ਦੇ ਵਿੱਚੋਂ ਇੱਕ ਸਿੱਖ ਹੈ ਭਾਈ ਪਾਰੋ।
ਤੇ ਭਾਈ ਪਾਰੋ ਸਾਧ ਸੰਗਤ ਜੀ ਬੜਾ ਗੁਰਮੁਖ ਹੈ, ਬੜੀ ਕਿਰਪਾ ਹੈ। ਵਿਦਵਾਨ ਜਨ ਕਹਿੰਦੇ ਨੇ ਕਿ ਕਈ ਇੱਕ ਸਮਾਂ ਐਸਾ ਆਇਆ ਮਹਾਰਾਜ ਜੀ ਗੁਰਤਾ ਗੱਦੀ ਦੇਣ ਵਾਸਤੇ ਵੀ ਤਿਆਰ ਹੋ ਗਏ ਸਨ, ਪਰ ਸਤਿਗੁਰੂ ਮਹਾਰਾਜ ਜੀ ਦੇ ਸਿੱਖੀ ਨੂੰ ਉੱਚਾ ਕਰਦੇ ਹੋਇਆਂ ਉਹਨਾਂ ਨੇ ਕਿਹਾ ਸੀ ਕਿ ਮਹਾਰਾਜ ਮੈਨੂੰ ਆਪ ਜੀ ਦੀ ਸਿੱਖੀ ਚਾਹੀਦੀ ਹੈ। ਮੈਂ ਆਪਣੇ ਵਿਸ਼ੇ ਵਾਲੇ ਬਚਨ ਵਾਲੇ ਪਾਸੇ ਆਵਾਂ। ਕਹਿੰਦੇ ਨੇ ਜਦੋਂ ਭਾਈ ਪਾਰੋ ਜੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆਏ ਨੇ, ਉਹਨਾਂ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਨਾਮ ਦੀ ਦਾਤ ਬਖਸ਼ੋ। ਤੇ ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਚੰਗਾ ਭਾਈ ਪਾਰੋ, ਤੇਰੀ ਰਸਨਾ ਤੇ ਗੁਰੂ ਨਾਨਕ ਸਾਹਿਬ ਜੀ ਵਸ ਜਾਣਗੇ, ਤੇਰੀ ਰਸਨਾ ਤੇ ਗੁਰੂ ਨਾਨਕ ਸਾਹਿਬ ਜੀ ਦਾ ਵਾਸਾ ਹੋ ਜਾਵੇਗਾ। ਸਤਿਗੁਰਾਂ ਦੇ ਬਚਨ ਨੇ ਤੇ ਕੰਮ ਕਰਨਾ ਸੀ। ਭਾਈ ਪਾਰੋ ਦੀ ਰਸਨਾ ਦੇ ਉੱਤੇ ਨਾਮ ਵਸ ਗਿਆ। ਹਰ ਵੇਲੇ ਨਾਮ ਦੇ ਵਿੱਚ ਰੰਗੇ ਰਹਿੰਦੇ ਨੇ, ਬੋਲਦੇ ਰਹਿੰਦੇ ਨੇ, ਰਸਨਾ ਹਰ ਵੇਲੇ ਨਾਮ ਜਪਦੀ ਰਹਿੰਦੀ ਹੈ। ਕੁਝ ਦਿਨਾਂ ਬਾਅਦ ਮਹਾਰਾਜ ਜੀ ਦੇ ਕੋਲ ਆਏ। ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਭਾਈ ਪਾਰੋ ਦੱਸੋ ਕੀ ਹਾਲ ਏ? ਤੇ ਭਾਈ ਪਾਰੋ ਨੇ ਝੋਲੀ ਅੱਡ ਕੇ ਕਹਿਣ ਲੱਗੇ, ਮਹਾਰਾਜ ਜੀ ਕਿਰਪਾ ਕਰੋ, ਅਜੇ ਰੱਜ ਨਹੀਂ ਆਇਆ, ਨਾਮ ਦੀ ਭੁੱਖ ਉਸੇ ਤਰ੍ਹਾਂ ਹੀ ਹੈ, ਕਿਰਪਾ ਕਰਕੇ ਹੋਰ ਨਾਮ ਦੀ ਦਾਤ ਬਖਸ਼ਿਸ਼ ਕਰੋ। ਤੇ ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਚੰਗਾ ਭਾਈ ਪਾਰੋ, ਹੁਣ ਗੁਰੂ ਨਾਨਕ ਦਾ ਵਾਸਾ ਤੇਰੇ ਹਿਰਦੇ ਦੇ ਵਿੱਚ ਹੋ ਜਾਵੇਗਾ। ਤੇ ਸਤਿਗੁਰਾਂ ਦੇ ਬਚਨ ਅਨੁਸਾਰ ਭਾਈ ਪਾਰੋ ਦੇ ਹਿਰਦੇ ਦੇ ਵਿੱਚ ਗੁਰੂ ਨਾਨਕ ਦਾ ਵਾਸਾ, ਨਾਮ ਦਾ ਵਾਸਾ ਚੱਲ ਪਿਆ। ਉਹ ਨਾਮ ਵਸ ਗਿਆ, ਨਾਮ ਚੱਲਦਾ ਆਪ ਮੁਹਾਰੇ, ਨਾ ਮੁਖ ਬੋਲਦਾ, ਨਾ ਬੁੱਲ ਹਿਲਦੇ ਨੇ, ਨਾ ਰਸਨਾ ਹਿਲਦੀ ਏ, ਪਰ ਨਾਮ ਦਾ ਆਨੰਦ ਆਈ ਜਾਂਦਾ। ਤੇ ਭਾਈ ਪਾਰੋ ਜੀ ਕੁਝ ਕੁ ਦਿਨਾਂ ਬਾਅਦ ਫੇਰ ਮਹਾਰਾਜ ਜੀ ਦੇ ਕੋਲ ਆਏ ਤੇ ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਸੁਣਾਓ ਭਾਈ ਪਾਰੋ ਕਿਵੇਂ? ਤੇ ਭਾਈ ਪਾਰੋ ਜੀ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ ਆਨੰਦ ਤੇ ਬੜਾ, ਪਰ ਭੁੱਖ ਹੋਰ ਵੱਧ ਗਈ ਏ, ਕਿਰਪਾ ਕਰੋ ਮਹਾਰਾਜ, ਆਪ ਹੋਰ ਨਾਮ ਦੀ ਦਾਤ ਬਖਸ਼ਿਸ਼ ਕਰੋ। ਤੇ ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਚੰਗਾ ਭਾਈ ਪਾਰੋ, ਹੁਣ ਤੈਨੂੰ ਇੱਕ ਬੜੀ ਉੱਚੀ ਅਵਸਥਾ ਦੀ ਬਖਸ਼ਿਸ਼ ਕਰਦੇ ਆਂ, ਜਿਹਦੇ ਬਾਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿ ਕੇ ਗਏ ਨੇ, ਗੁਰਮੁਖ ਰੋਮ ਰੋਮ ਹਰ ਧਿਆਵੈ। ਵੀ ਗੁਰਮੁਖ ਜਿਹੜਾ ਹੁੰਦਾ ਉਹਦਾ ਰੋਮ ਰੋਮ ਪਰਮੇਸ਼ਰ ਦਾ ਨਾਮ ਧਿਆਉਂਦਾ। ਤੇ ਸਤਿਗੁਰ ਮਹਾਰਾਜ ਜੀ ਦੇ ਬਚਨਾਂ ਦੇ ਨਾਲ ਭਾਈ ਪਾਰੋ ਦੇ ਰੋਮ ਰੋਮ ਦੇ ਵਿੱਚੋਂ ਨਾਮ ਦੀ ਆਵਾਜ਼ ਆਉਂਦੀ ਹੈ। ਉਹ ਜਿਵੇਂ ਆਪਾਂ ਪੜ੍ਹਦੇ ਹਾਂ ਪੰਕਤੀ ਮਹਾਰਾਜ ਜੀ ਦੀ, ਅਜਪਾ ਜਾਪ ਨਾ ਵੀਸਰੈ ਆਦ ਜੁਗਾਦ ਸਮਾਏ। ਉਹ ਰੋਮ ਰੋਮ ਦੇ ਵਿੱਚ ਨਾਮ ਵਸ ਗਿਆ।
ਹਰ ਵੇਲੇ ਨਾਮ ਦੇ ਵਿੱਚ ਰੰਗੇ ਰਹਿੰਦੇ ਨੇ, ਬੜਾ ਆਨੰਦ ਆਉਂਦਾ ਹੈ। ਫੇਰ ਇੱਕ ਦਿਨ ਆਏ ਨੇ ਮਹਾਰਾਜ ਜੀ ਦੇ ਕੋਲ, ਕਹਿਣ ਲੱਗੇ, ਮਹਾਰਾਜ ਜੀ ਦੇ ਬਚਨ ਕਰਨ ਤੋਂ ਪਹਿਲਾਂ ਹੀ ਭਾਈ ਪਾਰੋ ਜੀ ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਹੜੀਆਂ ਤੁਸੀਂ ਬਖਸ਼ਿਸ਼ਾਂ ਕੀਤੀਆਂ ਨੇ, ਆਨੰਦ ਤੇ ਬੜਾ ਆਇਆ ਪਰ ਰੱਜ ਨਹੀਂ ਆਇਆ, ਇਸ ਕਰਕੇ ਕਿਰਪਾ ਕਰੋ ਹੋਰ ਨਾਮ ਦੀ ਦਾਤ ਬਖਸ਼ਿਸ਼ ਕਰੋ। ਮੈਂ ਸੰਖੇਪ ਦੇ ਵਿੱਚ ਬੇਨਤੀ ਕਰਾਂ, ਅਵਸਥਾਵਾਂ ਤੇ ਮਹਾਰਾਜ ਨੇ ਹੋਰ ਵੀ ਬਖਸ਼ਿਸ਼ ਕੀਤੀਆਂ, ਪਰ ਸਤਿਗੁਰ ਮਹਾਰਾਜ ਜੀ ਅੰਤ ਦੇ ਵਿੱਚ ਕਹਿਣ ਲੱਗੇ, ਚੰਗਾ ਭਾਈ ਪਾਰੋ, ਇਹ ਹੁਣ ਤੈਨੂੰ ਸਭ ਤੋਂ ਉੱਚੀ ਅਵਸਥਾ ਇਹ ਬਖਸ਼ਿਸ਼ ਕਰਦੇ ਆ ਵੀ ਆਹ ਲੈ ਤੂੰ ਸਾਡੇ ਵਿੱਚ ਅਭੇਦ ਹੋ ਜਾ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਰਾਮਦਾਸ ਦੇ ਵਿੱਚ ਅਭੇਦ ਹੋ ਕੇ ਸੰਸਾਰ ਦਾ ਭਲਾ ਕਰਾਂਗੇ। ਸਤਿਗੁਰ ਮਹਾਰਾਜ ਜੀ ਨੇ ਭਾਈ ਪਾਰੋ ਨੂੰ ਗਲਵੱਕੜੀ ਦੇ ਵਿੱਚ ਲੈ ਲਿਆ। ਮੈਂ ਬੇਨਤੀ ਕਰਦਾ ਸੀ ਕਿ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ, ਸਾਚੈ ਨਾਮ ਕੀ ਲਾਗੈ ਲਾਗੀ ਭੂਖ। ਜਦੋਂ ਸੱਚੇ ਨਾਮ ਦੀ ਭੁੱਖ ਲੱਗਦੀ ਹੈ, ਫਿਰ ਸਾਧ ਸੰਗਤ ਜੀ ਉਹ ਬੰਦਾ, ਉਹ ਗੁਰਮੁਖ ਕਹਿ ਲਈਏ, ਉਹ ਸੰਤ, ਉਹ ਮਹਾਤਮਾ, ਉਹ ਤ੍ਰਿਪਤ ਨਹੀਂ ਹੁੰਦਾ। ਜਿਵੇਂ ਭਾਈ ਪਾਰੋ ਜੀ ਮਹਾਰਾਜ ਜੀ ਦੇ ਵਿੱਚ ਭੇਦ ਹੋ ਗਏ, ਗੁਰੂ ਅਮਰਦਾਸ ਮਹਾਰਾਜ ਜੀ ਦਾ ਸਰੂਪ ਹੋ ਕਰਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਵਿੱਚ ਵਰਤ ਕੇ ਸੰਸਾਰ ਦਾ ਭਲਾ ਕੀਤਾ, ਪਰ ਇਹ ਨਹੀਂ ਕਿਹਾ ਕਿ ਮਹਾਰਾਜ ਜੀ ਨਾਮ ਦੇ ਨਾਲ ਰੱਜ ਗਿਆ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸੇ ਕਰਕੇ ਬਚਨ ਕੀਤਾ ਹੈ ਕਿ ਹੇ ਗੁਰੂ ਕੇ ਸਿੱਖੋ, ਗੁਰਮੁਖ ਪਿਆਰਿਓ, ਸੰਤ ਜਨੋ, ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵਤੰ ਸੰਤ ਨਾ ਤ੍ਰਿਪਯਤੇ। ਵੀ ਅੰਮ੍ਰਿਤ ਨਾਮ ਦੇ ਵਿੱਚ ਐਸਾ ਰਸ, ਐਸਾ ਆਨੰਦ ਹੈ, ਐਸਾ ਖੇੜਾ, ਐਸਾ ਵਿਗਾਸ ਹੈ ਵੀ ਜਿਹੜਾ ਇੱਕ ਵਾਰੀ ਨਾਮ ਦਾ ਰਸ ਚੱਖ ਲੈਂਦਾ ਉਹਦਾ ਰੱਜ ਵੀ ਨਹੀਂ ਆਉਂਦਾ ਤੇ ਉਹ ਨਾਮ ਤੋਂ ਪਾਸੇ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਸਾਧ ਸੰਗਤ ਜੀ ਮਹਾਂਪੁਰਖ ਜਿਹੜੇ ਨੇ ਉਹ ਸੰਸਾਰ ਦਾ ਭਲਾ ਕਰਨ ਵਾਸਤੇ ਆਉਂਦੇ ਨੇ, ਪਰ ਉਪਕਾਰ ਨਿਤ ਚਿਤਵਤੇ ਨਾਹੀ ਕਛ ਪੋਚ। ਤੇ ਮਹਾਰਾਜ ਜੀ ਕਹਿੰਦੇ ਸੰਤ ਸਮੂਹ ਅਨੇਕ ਮਤੀ ਕੇ, ਅਨੇਕਾਂ ਹੀ ਮਤਾਂ ਮਤਾਂਤਰਾਂ ਦੇ ਮਹਾਂਪੁਰਖ ਨੇ। ਕੋਈ ਗੁਰਬਾਣੀ ਪੜ੍ਹਾ ਕੇ ਭਲਾ ਕਰ ਰਿਹਾ, ਕੋਈ ਕੀਰਤਨ ਦੁਆਰਾ ਭਲਾ ਕਰ ਰਿਹਾ, ਕੋਈ ਮਹਾਂਪੁਰਖ ਜਿਹੜੇ ਨੇ ਬਿਖਮ ਥਾਵਾਂ ਤੇ ਜਾ ਕੇ ਲੰਗਰ ਲਾ ਕੇ ਭਲਾ ਕਰ ਰਹੇ ਨੇ, ਕੋਈ ਆਨੰਦ ਕਾਰਜ ਕਰਾ ਰਿਹਾ ਹੈ। ਤੋ ਸਾਰੇ ਮਹਾਂਪੁਰਖ ਜਿਹੜੇ ਨੇ ਰੱਬ ਦੀਆਂ ਲਾਈਆਂ ਹੋਈਆਂ ਪਰਮੇਸ਼ਰ ਦੀਆਂ ਡਿਊਟੀਆਂ ਨੂੰ ਨਿਭਾ ਰਹੇ ਨੇ। ਇਸੇ ਤਰ੍ਹਾਂ ਸਤਿਕਾਰਯੋਗ ਸੰਤ ਬਾਬਾ ਲਖਬੀਰ ਸਿੰਘ ਜੀ ਮਹਾਂਪੁਰਖਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਜੋ ਮਹਾਰਾਜ ਜੀ ਨੇ ਉਹਨਾਂ ਨੂੰ ਜੀਵਨ ਬਖਸ਼ਿਸ਼ ਕੀਤਾ, ਜਿੰਨੇ ਕੁ ਸਵਾਸ ਬਖਸ਼ਿਸ਼ ਕੀਤੇ, ਬਹੁਤ ਜ਼ਿਆਦਾ ਸਵਾਸ ਉਹਨਾਂ ਨੇ ਆਪਣਾ ਜੀਵਨ ਸੰਸਾਰ ਦੇ ਭਲੇ ਦੇ ਵਿੱਚ ਮਹਾਰਾਜ ਮਹਾਂਪੁਰਖਾਂ ਨੇ ਲਾ ਕੇ ਸਫਲਾ ਕੀਤਾ।